ਲਓ ਜੀ ਵੀਰਿਓ, ਅੱਜ ਨਾ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਪਿਛਲੀ ਵੀਡੀਓ 'ਚ ਵੀ ਮੈਂ ਨਾਨਕੇ ਆਇਆ ਹੋਇਆਗਾ। ਮੇਰੀ ਮਾਮੀ ਮੈਨੂੰ ਨਵੀਂ ਤੋਂ ਨਵੀਂ ਕਹਾਣੀ ਸੁਣਾ ਰਹੀ ਆ, ਮੇਰਾ ਜੀ ਕਰ ਰਿਹਾ ਵੀ ਤੁਹਾਡੇ ਨਾਲ ਵੀ ਸਾਂਝੀਆਂ ਕਰ ਲਾਂ। ਲਓ ਫਿਰ ਇੱਕ ਮਾਮੀ ਤੋਂ ਮੇਰੀ ਤੋਂ ਹੋਰ ਕਹਾਣੀ ਸੁਣੋ, ਲੱਗੀ ਮੈਨੂੰ ਬਹੁਤ ਵਧੀਆ, ਤਾਂ ਹੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸੁਣਾ ਦੇ ਲੈ ਮਾਮੀ।
ਭਾਈ ਇੱਕ ਸਾਧ ਤੀ, ਸਾਧ ਆਇਆ ਭਾਈ ਜਦ ਇੱਕ ਬੁੜੀ ਦੇ ਘਰੇ ਆ ਕੇ ਕਹਿੰਦਾ, ਭਾਈ ਸਤਨਾਮ। ਉਹ ਕਹਿੰਦੀ, ਬਾਬਾ ਤੂੰ ਕਿਵੇਂ? ਕਹਿੰਦਾ, ਭਾਈ ਇਹ ਭਾਈ ਭੋਲੀ, ਕਹਿੰਦਾ ਐਂ ਨਹੀਂ ਕਹੀਦਾ। ਕਹਿੰਦੀ, ਬਾਬਾ ਤੂੰ ਮੇਰਾ ਨਾਮ ਕਿਵੇਂ ਜਾਣਦਾ? ਕਹਿੰਦਾ, ਭਾਈ ਸੰਤ ਤਾਂ ਰੱਬ ਦਾ ਰੂਪ ਹੁੰਦੇ ਨੇ।
ਉਹਨੂੰ ਕਿਤੋਂ ਆਂਢ ਗੁਆਂਢ ਤੋਂ ਨਾਂ ਪਤਾ ਲੱਗ ਗਿਆ ਹੋਊਗਾ।
ਹਾਂ, ਕਹਿੰਦਾ ਸੰਤ ਤਾਂ ਭਾਈ ਰੱਬ ਦਾ ਰੂਪ ਹੁੰਦੇ ਨੇ। ਕਹਿੰਦੀ, ਬਾਬਾ, ਕਹਿੰਦੀ ਮੇਰੀ ਕੁੜੀ ਮੁੱਕ ਗਈ ਸੀ।
ਹਾਂ।
ਕਹਿੰਦੀ ਉਹਨੂੰ ਜਾਣਦਾ? ਕਹਿੰਦਾ, ਲੈ ਹੈ ਭੋਲੀ ਮਾਈ, ਕਹਿੰਦਾ ਮੇਰੇ ਤਾਂ ਲਵੀ ਕਮਰਾ ਉਹਦੇ।
ਅੱਛਾ।
ਕਹਿੰਦੀ, ਅੱਛਾ। ਕਹਿੰਦੀ, ਬਾਬਾ ਫਿਰ ਜੇ ਮੈਂ ਤੈਨੂੰ ਕੁਛ ਸਮਾਨ ਦੇਵਾਂ ਤੂੰ ਲੈ ਜਾਏਗਾ? ਕਹਿੰਦਾ, ਲੈ ਹਾਂ ਭਾਈ।
ਹਾਂ।
ਕਹਿੰਦਾ ਉਹਨੇ ਭਾਈ, ਕਹਿੰਦੀ, ਬਾਬਾ ਜੀ ਖਾਣ ਪੀਣ ਨੂੰ ਉਹਨੇ ਵਧੀਆ ਵਧੀਆ ਖੀਰ ਕਰੀ, ਪ੍ਰਸਾਦ ਕਰਿਆ, ਸਾਧ ਨੂੰ ਛਕਾਇਆ। ਉਹ ਕਹਿੰਦੀ, ਬਾਬਾ ਕਿੰਨਾ ਕੁ ਸਮਾਨ ਲੈ ਜਾਏਗਾ?
ਹਾਂ।
ਕਹਿੰਦਾ, ਭਾਈ ਉਹ ਕੀਮਤੀ ਸਮਾਨ ਬੰਨ੍ਹ ਦੀਂ ਵੀ ਆਪਾਂ ਤਾਂ ਉੜ ਕੇ ਜਾਂਦੇ ਹੁੰਦੇ ਆ।
ਵੀ ਬਾਬਾ ਤਾਂ ਬੜੀ ਕਰਨੀ ਵਾਲਾ ਹੈ।
ਹਾਂ, ਉਹਨੇ ਕੀ ਕਰਿਆ ਭਾਈ, ਚੰਗਾ ਚੰਗਾ ਸਮਾਨ, ਟੂਮਾਂ, ਚੰਗੇ ਚੰਗੇ ਕੱਪੜੇ ਬੁੜੇ ਨੂੰ, ਸਾਧ ਨੂੰ ਦੇਣ ਵਾਸਤੇ ਆਪਣੀ ਕੁੜੀ ਨੂੰ।
ਆਪਦੀ ਕੁੜੀ ਨੂੰ ਦੇਣ ਵਾਸਤੇ।
ਸਾਧ ਨੂੰ ਫੜਾਤੇ।
ਅੱਛਾ।
ਸਾਧ ਨੂੰ ਭਾਈ ਜਦ ਵਧੀਆ ਮਿਲ ਗਿਆ ਮਾਲ, ਸਾਧ ਤਾਂ ਭੱਜ ਗਿਆ।
ਸਾਧ ਤਾਂ ਪਾਰ ਗਿਆ।
ਪਾਰ ਗਿਆ ਸਾਧ ਤਾਂ। ਚਲੋ ਭਾਈ ਆਇਆ ਜੱਟ, ਕਹਿੰਦੀ ਰੋਟੀ ਖਾਵੇਂਗਾ ਕਿ ਨਹਾਵੇਂਗਾ? ਥੱਕਿਆ ਹਾਰਿਆ। ਕਹਿੰਦਾ ਅੱਜ ਤਾਂ ਭੁੱਖ ਲੱਗ ਰਹੀ, ਅੱਜ ਤਾਂ ਰੋਟੀ ਓ ਖਾਵਾਂਗਾ।
ਵੀ ਖੇਤ ਕੰਮ ਕਰਕੇ ਆਇਆ।
ਵੀ ਅੱਜ ਤਾਂ ਭਾਈ ਰੋਟੀ, ਉਹ ਕਹਿੰਦਾ ਮੈਂ ਰੋਟੀ ਓ ਖਾਊਂ। ਚੱਲ ਜਦ ਧਰਿਆ ਉਹਦੇ ਮੂਹਰੇ ਸਮਾਨ, ਕਹਿੰਦਾ ਇਹ ਕੀ? ਕਹਿੰਦੀ ਅੱਜ ਤਾਂ ਮੈਂ ਬਚਿੱਤਰਪੁਰ ਦਾ ਲਾਂਭਾ ਲਾਤਾ।
ਅੱਛਾ, ਵੀ ਆਪਦੀ ਕੁੜੀ ਦਾ ਲਾਂਭਾ ਲਾਤਾ।
ਹਾਂ, ਵੀ ਲਾਂਭਾ ਲਾਤਾ।
ਉਹਨੂੰ
ਕਹਿੰਦਾ ਕਿਤੇ ਸਾਰਾ ਕੁਝ ਤਾਂ ਨਹੀਂ ਲੁਟਾਤਾ?
ਹਾਂ।
ਕਹਿੰਦੀ ਚੰਗੇ ਚੰਗੇ ਕੱਪੜੇ,
ਟੂਮਾਂ, ਗਹਿਣਾ ਗੱਟਾ ਸਾਰਾ ਕੁਝ ਚੁਕਾ
ਹਾਂ, ਟੂਮ ਟਾਕੀ ਸਾਰਾ ਦੇਤਾ।
ਅੱਛਾ।
ਚੱਲ ਭਾਈ ਉਹ ਤਾਂ ਲੈ ਕੇ ਸਾਧ ਠੋਰੀਏ ਪੈ ਗਿਆ, ਜੱਟ ਵਿਚਾਰਾ ਵੀਹੀਆਂ ਚ ਟੋਲਦਾ ਰਿਹਾ।
ਉਹ ਲੱਭਦਾ ਰਹਿ ਗਿਆ। ਉਹ ਆਪਾਂ ਨੂੰ ਉਹੀ ਗੱਲ ਵੀ ਅੱਜ ਕੱਲ੍ਹ ਠੱਗੀਆਂ ਠੋਰੀਆਂ ਦੀ ਦੁਨੀਆ
ਚੱਲ ਰਹੀਆਂ ਨੇ ਵੀ ਕਿਸੇ ਤੇ ਕੀਹਤੇ ਵਿਸ਼ਵਾਸ ਕਰੀਏ, ਕੀਹਤੇ ਨਾ ਕਰੀਏ।
ਹਾਂ, ਅੱਜ ਕੱਲ੍ਹ ਬੁੜੀਆਂ ਸਾਰੀਆਂ ਅੰਦਰ ਰਹਿੰਦੀਆਂ ਨੇ, ਕੱਲੀਆਂ ਰਹਿੰਦੀਆਂ ਨੇ। ਇਹ ਚਾਹੀਦਾ ਵੀ ਹਾਂ, ਕਿਸੇ ਤੇ ਯਕੀਨ ਨਾ ਕਰੋ।
ਕਿਸੇ ਤੇ ਵਿਸ਼ਵਾਸ ਨਹੀਂ ਕਰ ਸਕਦੇ।
ਕਿਸੇ ਤੇ ਵਿਸ਼ਵਾਸ ਕਰਨ ਦਾ ਟਾਈਮ ਨਹੀਂ ਅੱਜ ਕੱਲ੍ਹ। ਸਾਰਿਆਂ ਨੂੰ ਇਹੀ ਕਹਿਣਾ ਵੀ ਕਿਸੇ ਦਾ
ਕਰਦੇ ਆ ਸਾਰਿਆਂ ਨੂੰ ਵੀ ਭਾਈ ਕਿਸੇ ਤੇ ਇਤਬਾਰ ਨਾ ਕਰੋ।
ਇਤਬਾਰ ਕਿਸੇ ਤੇ ਵੀ ਨਹੀਂ ਕਰਨਾ ਚਾਹੀਦਾ, ਚਾਹੇ ਕੋਈ ਚੰਗਾ ਚਾਹੇ ਮਾੜਾ। ਪਰ ਇੱਕ ਗੱਲ ਹੋਰ ਵੀ ਆ, ਚੰਗੇ ਬੰਦਿਆਂ ਦਾ ਵੀ ਨੁਕਸਾਨ ਹੋ ਰਿਹਾ ਮਾੜਿਆਂ ਦੇ ਚੱਕਰਾਂ 'ਚ।
ਕਰਕੇ।
ਹਾਂ, ਜੇ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਪੈ ਜਾਂਦੀ, ਆਪਾਂ ਮਦਦ ਕਰਨੀ ਹੁੰਦੀ ਆ, ਅਗਲਾ ਕਹਿ ਦਿੰਦਾ ਵੀ ਠੱਗ ਆ, ਚੋਰ ਆ, ਨਸ਼ੇੜੀ ਆ, ਕੋਈ ਚਿੱਟੇ ਚਾਟੇ ਵਾਲਾ ਵੀ ਹਾਂ ਥਾਂ ਮੰਗਦਾ।
ਕਿਹਦੀ ਕਰੀਏ, ਕਿਹੜਾ ਸਾਧ ਹੈ, ਕਿਹੜਾ ਸੱਚਾ, ਕਿਹੜਾ ਝੂਠਾ।
ਹਾਂ, ਕਿਸੇ ਦੇ ਮੱਥੇ ਤੇ ਲਿਖਿਆ ਵੀ ਨਹੀਂ ਹੁੰਦਾ। ਲਓ ਜੀ, ਇੰਨੀ ਗੱਲ ਤੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਭਾਈ ਜੇ ਸਾਡੀ ਕਹਾਣੀ ਤੁਹਾਨੂੰ ਚੰਗੀ ਲੱਗੀ, ਵਧੀਆ ਲੱਗੀ, ਤਾਂ ਸ਼ੇਅਰ ਲਾਈਕ ਜ਼ਰੂਰ ਕਰਨਾ।
ਜ਼ਰੂਰ ਵੱਧ ਤੋਂ ਵੱਧ ਪ੍ਰਮੋਟ ਕਰਿਓ ਵੀਰੇ ਸਾਨੂੰ।
ਹਾਂ।
ਸੋ ਅੱਗੇ ਵੀ ਤੁਹਾਡੇ ਵਾਸਤੇ ਵਧੀਆ ਵਧੀਆ ਕਹਾਣੀਆਂ ਮਾਮੀ ਲੈ ਕੇ ਆਊਗੀ ਸਾਡੀ।
ਆਵਾਂਗੇ ਅਸੀਂ, ਹਾਂ।